ਸਾਨੂੰ ਪਰਮਾਤਮਾ ਨੇ ਇੱਕ ਇੰਨੀ ਅਨਮੋਲ ਚੀਜ਼ ਦਿੱਤੀ ਹੈ ਜਿਸ ਦਾ ਨਾਮ ਸਾਡੇ ਮਾਂ-ਬਾਪ। ਮਾਂ-ਬਾਪ ਦਾ ਕਰਜ਼ ਬੰਦਾ ਸਾਰੀ ਉਮਰ ਗਵਾ ਕੇ ਵੀ ਨਹੀਂ ਲਾਹ ਸਕਦਾ, ਕਿਉਂਕਿ ਜੇ ਸਾਡੇ ਮਾਂ-ਬਾਪ ਹੀ ਨਾ ਹੁੰਦੇ ਤਾਂ ਅੱਜ ਅਸੀਂ ਵੀ ਇਸ ਦੁਨੀਆ ਤੇ ਨਾ ਹੁੰਦੇ। ਅੱਜ ਦੀ ਇਸ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਕੁਝ ਪਲ ਕੱਢ ਕੇ ਮਾਂ-ਬਾਪ ਨੂੰ ਜਿਸ ਬੰਦੇ ਨੇ ਖੁਸ਼ ਕਰ ਲਿਆ, ਤਾਂ ਸਮਝੋ ਰੱਬ ਨੂੰ ਹੀ ਖੁਸ਼ ਕਰ ਲਿਆ, ਕਿਉਂਕਿ ਰੱਬ ਤਾਂ ਕਿਸੇ ਨੇ ਕਹਿੰਦੇ ਆ ਦੇਖਿਆ ਵੀ ਨਹੀਂ, ਪਰ ਸਾਡਾ ਰੱਬ ਸਾਡੇ ਸਾਹਮਣੇ ਸਾਡੇ ਕੋਲ ਹੀ ਹੁੰਦਾ ਹੈ, ਪਰ ਅਸੀਂ ਕਦੇ ਅਹਿਸਾਸ ਹੀ ਨਹੀਂ ਕੀਤਾ, ਕਿਉਂਕਿ ਅਸੀਂ ਭੁੱਲ ਜਾਂਦੇ ਹਾਂ ਜਿਸ ਮਾਂ-ਬਾਪ ਨੇ ਪੂਰੀ ਜ਼ਿੰਦਗੀ ਸੰਘਰਸ਼ ਕੀਤਾ, ਉਹ ਕਿਸ ਲਈ? ਸਾਡੇ ਲਈ। ਦੋਸਤੋ, ਇੰਨਾ ਕਹਿੰਦਾ ਹੋਇਆ ਹੱਥ ਜੋੜ ਕੇ ਗੁਜ਼ਾਰਿਸ਼, ਜਿਉਂਦੇ ਮਾਪਿਆਂ ਦੀ ਸੇਵਾ ਕਰ ਲਓ, ਨਹੀਂ ਮਰਿਆਂ ਤੋਂ ਤਾਂ ਹਰ ਇੱਕ ਹੀ ਵੱਡਾ ਕਰਦਾ ਹੈ। ਬਾਅਦ ਦੇ ਵਿੱਚ ਅਹਿਸਾਸ ਕੀ ਹੁੰਦਾ ਹੈ, ਇਹ ਉਹ ਜਾਣਦਾ ਹੈ ਜਿਨ੍ਹਾਂ ਦੇ ਮਾਪੇ ਉਹਨਾਂ ਨੂੰ ਛੱਡ ਕੇ ਇਸ ਦੁਨੀਆ ਤੋਂ ਤੁਰ ਗਏ ਹੋਣ। ਜਿਵੇਂ ਕਿਸੇ ਸ਼ਾਇਰ ਨੇ ਖੂਬਸੂਰਤ ਲਿਖਿਆ, ਕਹਿੰਦਾ, ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ, ਤੇ ਮਾਪੇ ਗਏ ਪਿਆਰ ਗਿਆ। ਸੋ ਦੋਸਤੋ, ਮਾਪਿਆਂ ਦੀ ਸੇਵਾ ਤੋਂ ਵੱਡਾ ਕੋਈ ਪੁੰਨ ਇਸ ਦੁਨੀਆ ਤੇ ਨਹੀਂ, ਬਾਕੀ ਸਭ ਵਿਖਾਵੇ।